ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਨੂੰ ਸਿਰਫ ਵੀਡੀਓ ਨਾ ਸਮਝਣਾ, ਬਲਕਿ ਅੱਜ ਦੀ ਵੀਡੀਓ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦਾ ਹੱਲ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਮੂਲ ਮੰਤਰ ਜੀ ਦੇ ਜਾਪ ਬਾਰੇ, ਮੂਲ ਮੰਤਰ ਜੀ ਦਾ ਜਾਪ ਕਰਨ ਦੀ ਵਿਧੀ ਬਾਰੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਹੁਤ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਸੋ ਆਪ ਵੀ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ ਅਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ, ਧੰਨ ਬਾਬਾ ਨੰਦ ਸਿੰਘ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਸੀਂ ਵੀ ਅਕਸਰ ਹੀ ਵਿਦਵਾਨ ਪੁਰਖਾਂ ਪਾਸੋਂ, ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਇਹ ਗੱਲ ਸੁਣੀ ਹੋਵੇਗੀ ਕਿ ਭਾਈ ਚੰਗਾ ਸੋਚੋ, ਚੰਗਾ ਬੋਲੋ ਤਾਂ ਤੁਹਾਡੇ ਨਾਲ ਵੀ ਚੰਗਾ ਹੀ ਹੋਵੇਗਾ। ਸੰਗਤ ਜੀ, ਇਹ ਗੱਲਾਂ ਸਾਨੂੰ ਵਾਰ-ਵਾਰ ਇਸ ਕਰਕੇ ਸਮਝਾਈਆਂ ਜਾਂਦੀਆਂ ਕਿਉਂਕਿ ਸਿਰਫ ਵਿਦਵਾਨ ਪੁਰਖ ਹੀ ਨਹੀਂ, ਬਲਕਿ ਗੁਰਬਾਣੀ ਵੀ ਇਸ ਗੱਲ ਨੂੰ ਮੰਨਦੀ ਆ ਕਿ ਜੋ ਸ਼ਬਦ ਆਪਾਂ ਵਾਰ-ਵਾਰ ਬੋਲਦੇ ਆ, ਭਾਵ ਕਿ ਜੋ ਸ਼ਬਦ ਆਪਾਂ ਵਾਰ-ਵਾਰ ਦੁਹਰਾਉਂਦੇ ਆ, ਭਾਵੇਂ ਅਸੀਂ ਆਪਣੀ ਜ਼ੁਬਾਨ ਰਾਹੀਂ ਦੁਹਰਾਈਏ, ਭਾਵੇਂ ਆਪਣੇ ਮਨ ਰਾਹੀਂ, ਉਹ ਸ਼ਬਦ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ, ਭਾਵ ਕਿ ਉਹ ਸ਼ਬਦ ਸੱਚ ਹੋਣੇ ਸ਼ੁਰੂ ਹੋ ਜਾਂਦੇ ਆ। ਇਸੇ ਕਰਕੇ ਸਾਨੂੰ ਵਾਰ-ਵਾਰ ਇਹ ਸਮਝਾਇਆ ਜਾਂਦਾ ਕਿ ਆਪਣੀ ਜ਼ੁਬਾਨ ਦੇ ਰਾਹੀਂ ਵੀ ਚੰਗਾ ਬੋਲੋ ਅਤੇ ਮਨ ਦੇ ਵਿੱਚ ਵੀ ਚੰਗਾ ਹੀ ਸੋਚੋ, ਤਾਂ ਤੁਹਾਡੇ ਨਾਲ ਚੰਗਾ ਹੋਵੇਗਾ। ਪਰ ਜੇਕਰ ਹਰ ਵੇਲੇ ਸਾਡੀ ਰਸਨਾ ਤੇ ਸਾਡੀ ਜ਼ੁਬਾਨ ਤੇ ਮਾੜੇ ਸ਼ਬਦ ਰਹਿੰਦੇ ਆ, ਮਾੜੇ ਖਿਆਲ ਸਾਡੇ ਮਨ ਦੇ ਵਿੱਚ ਰਹਿੰਦੇ ਆ, ਤਾਂ ਫਿਰ ਆਪਣੇ ਲਈ ਚੰਗੇ ਦੀ ਆਸ ਰੱਖਣਾ ਵਿਅਰਥ ਆ। ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਸਮਝਾਉਂਦੇ ਆ ਕਿ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਕਿਉਂਕਿ ਜੇ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ ਤਾਂ ਸਾਡੇ ਮਨ ਦੇ ਵਿੱਚ ਕਦੇ ਵੀ ਕੋਈ ਮਾੜਾ ਖਿਆਲ, ਮਾੜਾ ਫੁਰਨਾ ਆ ਹੀ ਨਹੀਂ ਸਕਦਾ। ਗੁਰੂ ਦੇ ਨਾਲ ਜੁੜੇ ਹੋਏ ਮਨੁੱਖ ਦੀ ਰਸਨਾ ਦੇ ਉੱਤੇ ਕੋਈ ਮਾੜਾ ਸ਼ਬਦ ਨਹੀਂ ਆ ਸਕਦਾ। ਉਹ ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਹੀਂ ਦੁਖਾ ਸਕਦਾ। ਸੋ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਮਨ ਦੇ ਵਿੱਚ ਗੁਰੂ ਗੁਰੂ ਚੱਲੇ। ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਬਹੁਤ ਕਮਾਈ ਵਾਲੇ ਸੰਤ ਮਹਾਂਪੁਰਖ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮੂਲ ਮੰਤਰ ਜੀ ਦਾ ਜਾਪ ਕੀਤਾ, ਜਿਨ੍ਹਾਂ ਨੇ ਹਰ ਸਾਹ ਨੂੰ ਹੀ ਗੁਰੂ ਚਰਨਾਂ ਦੇ ਲੇਖੇ ਲਾਇਆ, ਜਿਨ੍ਹਾਂ ਨੇ ਮੂਲ ਮੰਤਰ ਜਾਪ ਨੂੰ ਕਮਾਇਆ। ਪਹਿਲਾਂ ਆਪ ਕਮਾਇਆ ਤੇ ਫਿਰ ਕਮਾਉਣਾ ਸਿਖਾਇਆ, ਭਾਵ ਕਿ ਫਿਰ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹੇ ਪਾਇਆ,
ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੱਚੇ ਨਾਮ ਦੇ ਨਾਲ ਜੋੜਿਆ,
ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜਿਆ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਸਨ ਕਿ ਭਾਈ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਬਣ ਜਾਓ। ਅਤੇ ਮੰਗਤੇ ਵੀ ਕਿਹੜੇ ਬਣਨਾ ਹੈ? ਢੀਠ ਮੰਗਤੇ। ਜਿਵੇਂ ਆਪਣੇ ਹੀ ਦਰ ਤੇ ਕੋਈ ਵੀ ਮੰਗਤਾ ਮੰਗਣ ਆ ਜਾਵੇ, ਉਹ ਖਹਿੜਾ ਹੀ ਨਾ ਛੱਡੇ, ਵਾਰ-ਵਾਰ ਸਿਫਤਾਂ ਕਰੀ ਜਾਵੇ, ਵਾਰ-ਵਾਰ ਕਵੇ ਕਿ ਮੈਂ ਤੁਹਾਡੇ ਤੇ ਬਹੁਤ ਆਸ ਰੱਖ ਕੇ ਆਇਆ ਹਾਂ, ਮੈਨੂੰ ਆਹ ਚੀਜ਼ ਦੇ ਦਿਓ। ਤਾਂ ਹਾਰ ਕੇ ਬੰਦਾ ਕਹਿੰਦਾ ਵੀ ਦਿਓ ਇਹਨੂੰ ਇਹ ਜੋ ਮੰਗਦਾ ਹੈ, ਕਿਉਂਕਿ ਇਹਨੇ ਲਏ ਤੋਂ ਬਿਨਾਂ ਖਹਿੜਾ ਨਹੀਂ ਛੱਡਣਾ। ਬਾਬਾ ਜੀ ਕਹਿੰਦੇ ਸੀ ਬਸ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਘਰ ਦੇ ਮੰਗਤੇ ਬਣ ਜਾਓ। ਜੋ ਮਨੁੱਖ ਅੰਮ੍ਰਿਤ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਘਰ ਦੇ ਮੰਗਤੇ ਬਣ ਜਾਂਦੇ ਆ, ਉਹ ਪੂਰਾ ਦਿਨ ਬਾਦਸ਼ਾਹਾਂ ਵਾਂਗ ਜਿਉਂਦੇ ਆ। ਬਾਬਾ ਜੀ ਅਕਸਰ ਬਚਨ ਕਰਦੇ ਸਨ ਕਿ ਭਾਈ ਜਦੋਂ ਵੀ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋ, ਅੰਮ੍ਰਿਤ ਵੇਲੇ ਕਰਦੇ ਹੋ ਜਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰਦੇ ਹੋ, ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋ, ਭਾਵੇਂ ਗੁਰਮੰਤਰ ਦੇ ਰਾਹੀਂ, ਮੂਲ ਮੰਤਰ ਜਾਪ ਦੇ ਰਾਹੀਂ, ਭਾਵੇਂ ਤੁਸੀਂ ਗੁਰਬਾਣੀ ਦਾ ਪਾਠ ਕਰਕੇ ਯਾਦ ਕੀਤਾ, ਭਾਵੇਂ ਗੁਰੂ ਘਰੇ ਜਾ ਕੇ ਸੇਵਾ ਕਰਕੇ ਹਾਜ਼ਰੀ ਲਗਾਈ, ਬਾਬਾ ਜੀ ਕਹਿੰਦੇ ਸਨ ਮੰਗ ਇੱਕੋ ਹੀ ਰੱਖਿਆ ਕਰੋ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਆਪਣਾ ਬਣਾ ਲਓ, ਮੈਂ ਚੰਗਾ ਹਾਂ ਮਾੜਾ ਹਾਂ ਤੇਰਾ ਹਾਂ, ਮੇਰੀ ਲਾਜ ਰੱਖੋ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ। ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਂ ਬਹੁਤ ਪਾਪੀ ਹਾਂ, ਮੈਂ ਬਹੁਤ ਗੁਨਾਹਗਾਰ ਹਾਂ, ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ, ਬਖਸ਼ ਲਓ। ਬਾਬਾ ਜੀ ਕਹਿੰਦੇ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਢਹਿ ਪਾਓ, ਆਪਣੇ ਪਾਪ ਗੁਨਾਹ ਮੰਨ ਲਓ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਦੇਣਗੇ। ਹਮੇਸ਼ਾ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਕਿਰਪਾ ਮੰਗੋ, ਪਰ ਕਿਰਪਾ ਦੇ ਵਿੱਚ ਦੁਨਿਆਵੀ ਦਾਤਾਂ ਨਹੀਂ, ਗੁਰੂ ਨੂੰ ਮੰਗਣਾ ਹੈ, ਨਿੱਤ ਦਾ ਅੰਮ੍ਰਿਤ ਵੇਲਾ ਮੰਗਣਾ ਹੈ, ਨਿੱਤ ਦਾ ਨੇਮ ਮੰਗਣਾ ਹੈ, ਗੁਰੂ ਘਰ ਦੀ ਸੇਵਾ ਸਿਮਰਨ ਮੰਗਣਾ ਹੈ। ਕਿਉਂਕਿ ਜਿਹਨੂੰ ਨਿੱਤ ਦਾ ਨੇਮ ਮਿਲ ਗਿਆ, ਨਿੱਤ ਦਾ ਅੰਮ੍ਰਿਤ ਵੇਲਾ ਮਿਲ ਗਿਆ, ਸਮਝੋ ਉਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਿਲ ਗਏ। ਸੋ ਬਾਬਾ ਜੀ ਵਾਰ-ਵਾਰ ਇਹ ਗੱਲ ਸਮਝਾਉਂਦੇ ਸੀ ਕਿ ਜਦੋਂ ਵੀ ਵੱਡੇ ਤੋਂ ਕੁਛ ਮੰਗਣਾ ਹੈ, ਵੱਡੀ ਮੰਗ ਹੀ ਮੰਗਣੀ ਆ। ਦੁਨਿਆਵੀ ਦਾਤਾਂ ਤਾਂ ਛੋਟੀ ਮੰਗ ਹੈ, ਵੱਡੀ ਮੰਗ ਹੈ ਦਰਗਾਹੀ ਸੁੱਖ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹੀ ਮੰਗ ਲਿਆ, ਸਮਝ ਲਓ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਹੀ ਤੁਹਾਨੂੰ ਮਿਲ ਗਏ। ਇਹ ਚੀਜ਼ਾਂ ਫਿਰ ਮਗਰ ਮਗਰ ਤੁਰੀਆਂ ਫਿਰਦੀਆਂ ਨੇ। ਸੋ ਦਾਤਾਂ ਨਹੀਂ ਮੰਗਣੀਆਂ, ਦਾਤਾਂ ਦੇਣ ਵਾਲੇ ਦਾਤਾਰ ਨੂੰ ਮੰਗਣਾ ਹੈ। ਬਾਬਾ ਜੀ ਕਹਿੰਦੇ ਸੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਮਾਣਨਾ। ਜੇ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਉੱਠਦਿਆਂ ਸਾਰ ਹੀ ਮਾਲਕ ਦਾ ਪਹਿਲਾਂ ਸ਼ੁਕਰਾਨਾ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਤੇ ਤਰਸ ਕੀਤਾ, ਮੈਨੂੰ ਦਲਿੱਦਰੇ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾਇਆ, ਉਠਾ ਕੇ ਆਪਣਾ ਨਾਮ ਜਪਾਇਆ। ਅੰਮ੍ਰਿਤ ਵੇਲੇ ਦੇ ਲਈ ਸ਼ੁਕਰਾਨਾ ਕਰੋ, ਨਾਮ ਜਪਿਆ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਸ਼ੁਕਰੀਆ ਤੁਸੀਂ ਜਪਾ ਲਿਆ। ਬਾਬਾ ਜੀ ਕਹਿੰਦੇ ਸਨ ਜਦੋਂ ਵੀ ਗੁਰਬਾਣੀ ਦਾ ਪਾਠ ਕਰਦੇ ਹੋ, ਗੁਰਮੰਤਰ ਜਪਦੇ ਹੋ, ਮੂਲ ਮੰਤਰ ਜਪਦੇ ਹੋ, ਜਪਣ ਤੋਂ ਪਹਿਲਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੀ ਲਾਓ ਕਿ ਮਹਾਰਾਜ ਸੱਚੇ ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਇਹ ਸੇਵਾ ਕਰਵਾ ਲੈਣੀ, ਮੇਰੇ ਤੋਂ ਆਪਣਾ ਨਾਮ ਜਪਾ ਲੈਣਾ। ਜਦੋਂ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਕੇ ਉੱਠੋ ਤਾਂ ਵੀ ਇਹ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੇਰੇ ਦਲਿੱਦਰੇ ਤੇ ਕਿਰਪਾ ਕੀਤੀ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਅੰਮ੍ਰਿਤ ਵੇਲੇ ਉਠਾਇਆ, ਉਠਾ ਕੇ ਆਪਣਾ ਨਾਮ ਜਪਾਇਆ।
ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਮੂਲ ਮੰਤਰ ਜੀ ਦੇ ਜਾਪ ਬਾਰੇ ਬਚਨ ਕਰਦੇ ਸਨ ਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਨੇ। ਜਿਸ ਮਨੁੱਖ ਨੇ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਿਆ, ਸਮਝੋ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਏ, ਸਮਝੋ ਉਹਦੇ ਸਿਰ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਆ ਗਿਆ। ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਇਨਸਾਨ, ਮਾੜੀ ਸ਼ਕਤੀ, ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਵਾਰ ਉਸ ਇਨਸਾਨ ਦੇ ਉੱਤੇ ਨਹੀਂ ਚੱਲ ਸਕਦਾ ਜਿਨੇ ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ, ਮੂਲ ਮੰਤਰ ਜਾਪ ਕੀਤਾ। ਵੈਸੇ ਮੂਲ ਮੰਤਰ ਜੀ ਦਾ ਜਾਪ ਕਰਨ ਦੇ ਲਈ ਸਮੇਂ ਦੀ ਕੋਈ ਪਾਬੰਦੀ ਨਹੀਂ ਆ, ਆਪਾਂ ਕਿਸੇ ਵੀ ਵੇਲੇ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਉਸ ਅਕਾਲ ਪੁਰਖ ਦੀ ਉਸਤਤ ਵਡਿਆਈ ਆ, ਮਾਲਕ ਦੀ ਯਾਦ ਆ। ਤੇ ਮਾਲਕ ਨੂੰ ਯਾਦ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਹਾਂ, ਮਾਲਕ ਦੀ ਵਡਿਆਈ ਆਪਾਂ ਕਿਸੇ ਵੀ ਵੇਲੇ ਕਿਸੇ ਵੀ ਥਾਂ ਤੇ ਕਰ ਸਕਦੇ ਹਾਂ, ਪਰ ਅੰਮ੍ਰਿਤ ਵੇਲੇ ਕੀਤੇ ਹੋਏ ਮੂਲ ਮੰਤਰ ਜਾਪ ਦੀ ਖਾਸ ਮਹੱਤਤਾ ਹੈ। ਬਾਬਾ ਜੀ ਕਹਿੰਦੇ ਜੇਕਰ ਕੋਈ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ 6 ਮਾਲਾ ਮੂਲ ਮੰਤਰ ਜੀ ਦੇ ਜਾਪ ਦੀਆਂ ਕਰਨੀਆਂ ਸ਼ੁਰੂ ਕਰ ਦਵੇ, ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਵੀ ਪ੍ਰਤੱਖ ਵਰਤਦੀ ਦੇਖੋਗੇ। ਸੋ ਮੂਲ ਮੰਤਰ ਜੀ ਦਾ ਜਾਪ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਆ, ਇੱਥੋਂ ਤੱਕ ਕਿ ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਹੋਇਆਂ ਵੀ ਦਿਨ ਦੇ ਵਿੱਚ ਕਿਸੇ ਵੀ ਵੇਲੇ ਅੰਮ੍ਰਿਤ ਵੇਲੇ ਦੀ ਹਾਜ਼ਰੀ ਜ਼ਰੂਰ ਲੱਗਣੀ ਚਾਹੀਦੀ ਆ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਨੀ ਆ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਆ, ਉਹਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਪਰ ਜੇਕਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਕਰਦਿਆਂ ਹੋਇਆਂ, ਮੂਲ ਮੰਤਰ ਜੀ ਦੇ ਜਾਪ ਦੀ ਵਡਿਆਈ ਕਰਦਿਆਂ ਹੋਇਆਂ ਕਿਸੇ ਵੀ ਪ੍ਰਕਾਰ ਦੀ ਭੁੱਲ ਹੋ ਗਈ ਹੋਵੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਸੀਂ ਬਖਸ਼ਣਹਾਰ ਹੋ, ਸਾਧ ਸੰਗਤ ਜੀ ਤੁਸੀਂ ਬਖਸ਼ਣਹਾਰ ਹੋ, ਬਖਸ਼ ਲੈਣਾ।